ਮਨਾਉਂਦੇ ਆ ਮਦਰਸ ਡੇ, ਪਰ ਮੇਰੇ ਹਿਸਾਬ ਨਾਲ ਯਾਰ ਮਦਰਸ ਡੇ ਸਾਲ ਚ ਇੱਕ ਵਾਰੀ ਨਹੀਂ ਆਉਂਦਾ, ਸਾਰਾ ਸਾਲ ਹੀ ਮਦਰ ਡੇ ਚੱਲਦਾ ਰਹਿੰਦਾ। ਬੈਠੇ ਕਿ ਨਹੀਂ ਦੋਵੇਂ ਜੁੜ ਕੇ ਨਾਲ ਫੱਬਾ ਸ਼ੋਂ ਬਣ ਕੇ? ਹੋਵੇ ਮਦਰਸ ਡੇ ਵਾਲੀ ਚੱਕ ਲੀਆਂ ਦੋ ਡੋਲਣੀਆਂ, ਇੱਕ ਦੇਸੀ ਘਿਓ ਦੀ ਤੇ ਨਾਲ ਇੱਕ ਦੁੱਧ ਦੀ, ਤੇ ਨਾਲ ਆਟਾ ਚੱਕ ਲਿਆ। ਹੁਣ ਦੇਸੀ ਘਿਓ ਵਾਲੇ ਬਿਸਕੁਟ ਬਣਾ ਕੇ ਲਿਆਵਾਂਗੇ।
ਵਾਕਈ ਸਿਆਣੇ ਕਹਿੰਦੇ ਨਾ, ਬੰਦਾ ਭੁੱਖ ਨਾਲ ਨਹੀਂ ਮਰਦਾ, ਤੇਰੇ ਵਰਗਾ ਬੰਦਾ ਦੁੱਖ ਨਾਲ ਮਰ ਜਾਂਦਾ ਹੁੰਦਾ।
ਤੇ ਦੁੱਖ ਤੈਨੂੰ ਹੋਣਾ, ਬਿਸਕੁਟ ਤਾਂ ਅਸੀਂ ਬਣਾ ਕੇ ਲਿਆਉਣੇ। ਮਰ ਗਿਆ ਹੀ ਹੁਣ। ਵਾਸ਼ਨਾ ਤਾਂ ਫੁੱਲ ਆ ਰਹੀ ਇਹਦੇ। ਬਿਸਕੁਟ, ਬਿਸਕੁਟ। ਵਾਰੀ ਲੇਟ ਆਏਗੀ ਆਪਣੀ। ਹਾਂ, ਲਿਆਉਣੇ ਮਰਸੀ ਘਿਓ ਬੈਠੇ। ਲੋਕੀ ਮਨਾਉਂਦੇ ਆ ਮਦਰਸ ਡੇ, ਪਰ ਮੇਰੇ ਹਿਸਾਬ ਨਾਲ ਯਾਰ ਮਦਰਸ ਡੇ ਸਾਲ ਚ ਇੱਕ ਵਾਰੀ ਨਹੀਂ ਆਉਂਦਾ, ਸਾਰਾ ਸਾਲ ਹੀ ਮਦਰ ਡੇ ਚੱਲਦਾ ਰਹਿੰਦਾ। ਬੈਠੇ ਕਿ ਨਹੀਂ ਦੋਵੇਂ ਜੁੜ ਕੇ ਨਾਲ ਫੱਬਾ ਸ਼ੋਂ ਬਣ ਕੇ? ਹੋਵੇ ਮਦਰਸ ਡੇ ਵਾਲੀ ਚੱਕ ਲੀਆਂ ਦੋ ਡੋਲਣੀਆਂ, ਇੱਕ ਦੇਸੀ ਘਿਓ ਦੀ ਤੇ ਨਾਲ ਇੱਕ ਦੁੱਧ ਦੀ, ਤੇ ਨਾਲ ਆਟਾ ਚੱਕ ਲਿਆ। ਹੁਣ ਦੇਸੀ ਘਿਓ ਵਾਲੇ ਲਿਆਉਣੇ। ਮਰ ਗਿਆ ਹੀ ਹੁਣ। ਵਾਸ਼ਨਾ ਤਾਂ ਫੁੱਲ ਆ ਰਹੀ ਇਹਦੇ।